ਕਹਿੰਦੇ ਫਿਰ ਸਵੇਰੇ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕਰੇ, ਜਪ ਪੜ੍ਹੈ ਇਕ ਚਿੱਤ ਸਾਵਧਾਨਾ। ਸਾਵਧਾਨ ਹੋ ਕੇ, ਇੱਕ ਚਿੱਤ ਹੋ ਕੇ ਜਪਜੀ ਸਾਹਿਬ ਦੇ ਪਾਠ ਕਰੇ। ਸਾਵਧਾਨ ਇਕਾਗਰ ਚੀਤ ਹੋ ਕੇ ਜਪਜੀ ਸਾਹਿਬ ਦੇ ਪਾਠ ਕਰਦਾ ਜਾਵੇਗਾ ਜਿਉਂ-ਜਿਉਂ, ਤਿਉਂ-ਤਿਉਂ ਸਿੱਖੀ ਉਹਦੇ ਕੋਲ ਆਵੇਗੀ। ਔਰ ਇਹ ਬਚਨ ਕੀਤਾ ਕਿ ਅਰਥ ਵਿਚਾਰ ਕਰਹਿ ਉਰ ਮਾਹੀ, ਮੁਕਤ ਹੋਏ ਸੋ ਸੰਸੈ ਨਾਹੀ। ਜਿਹੜਾ ਸਿੱਖ ਜਪਜੀ ਸਾਹਿਬ ਦਾ ਪਾਠ ਵੀ ਕਰੀ ਜਾਵੇ ਤੇ ਅੰਦਰੇ ਅੰਦਰ ਉਹਦੇ ਵਿਚਾਰ ਕਰੇ ਅਰਥਾਂ ਦੀ ਕਿ ਇਹਦਾ ਭਾਵ ਅਰਥ ਇਹ ਹੈ, ਇਹਦਾ ਭਾਵ ਅਰਥ ਇਹ ਹੈ, ਮਨ ਦੇ ਅੰਦਰ ਇੱਕ ਲੜੀ ਬਣ ਜਾਂਦੀ ਹੈ। ਸੁੱਚਮ ਨੂੰ ਰੱਖਣ ਨਾਲ ਸੁੱਚਮ ਨਹੀਂ ਰਹਿੰਦੀ। ਭਾਵੇਂ ਲੱਖਾਂ ਵਾਰ ਸੋਚੀ ਜਾਓ, ਸੋਚ ਨਹੀਂ ਹੁੰਦੀ, ਸੁੱਚਮ ਨਹੀਂ ਰਹਿੰਦੀ। ਲੱਖਾਂ ਵਾਰੀ ਰੱਖਣ ਨਾਲ, ਚੁੱਪ ਰਹਿਣ ਨਾਲ ਮਨ ਚੁੱਪ ਨਹੀਂ ਹੁੰਦਾ। ਭਾਵੇਂ ਜਿੰਨੀਆਂ ਮਰਜ਼ੀ ਸਮਾਧੀਆਂ ਲਾਓ, ਨਾਲ ਨਾਲ ਅਰਥ।